ਜੈ ਭੀਮ, ਜੈ ਭਾਰਤ। ਸੋ ਬਾਬਾ ਕਰਨੈਲ ਸਿੰਘ ਲਹਿਰਾ ਗਾਗਾ, ਅੱਜ ਜੋ ਸੁਨਾਮ ਟਿੱਬੀ ਵਿਖੇ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਪ੍ਰੀਨਿਰਵਾਣ ਦਿਵਸ ਤੇ ਆਉਣ ਦਾ ਮੌਕਾ ਮਿਲਿਆ। ਇੱਥੋਂ ਦੀ ਸਮੁੱਚੀ ਕਮੇਟੀ, ਹਰਜਸ ਪ੍ਰਧਾਨ ਹੋਣੀਂ ਨੇ ਬਹੁਤ ਵਧੀਆ ਉੱਦਮ ਉਪਰਾਲਾ ਕੀਤਾ ਗਾ। ਬਾਬਾ ਸਾਹਿਬ ਜੀ ਸਾਨੂੰ ਬਾਰ-ਬਾਰ ਇਹੀ ਸਮਝਾਉਂਦੇ ਆ ਕਿ ਆਓ ਉਸ ਰਾਜ ਭਾਗ ਦਾ ਆਗਾਜ਼ ਕਰੀਏ, ਉਸ ਮਿਸ਼ਨ ਦਾ ਆਗਾਜ਼ ਕਰੀਏ ਜਿਹੜਾ ਬਾਬਾ ਸਾਹਿਬ ਸਾਨੂੰ ਸੁਪਨਾ ਸਿਰਜ ਕੇ ਗਏ ਸੀਗੇ। ਇਸ ਰਾਜ ਭਾਗ ਦੇ ਲਈ ਬਾਬਾ ਸਾਹਿਬ ਨੇ ਆਪਣੇ ਪਰਿਵਾਰ ਦੀ ਕੁਰਬਾਨੀ ਦੇ ਦਿੱਤੀ। ਇੱਕ ਥਾਂ ਤੇ ਬਾਬਾ ਸਾਹਿਬ ਲਿਖਦੇ ਆ ਕਿ ਮੈਨੂੰ ਵੀ ਕਾਰਾਂ ਮਿਲਦੀਆਂ ਸੀ, ਮੈਨੂੰ ਵੀ ਕੋਠੀਆਂ ਮਿਲਦੀਆਂ ਸੀ, ਮੇਰੇ ਸਿਰ ਤੇ ਤਾਜ ਸਜਾਉਣ ਲਈ ਬੜੀਆਂ ਸਰਕਾਰਾਂ ਫਿਰਦੀਆਂ ਸੀ, ਮੈਨੂੰ ਇਹਦੇ ਬਦਲੇ ਕੀ ਮਿਲਿਆ, ਮੇਰਾ ਜੀਵਨ ਪੜ੍ਹ ਕੇ ਦੇਖ ਲਵੋ। ਉਹ ਭਾਸ਼ਣ ਦੇਵਣ ਵਾਲਿਓ ਲੋਕੋ, ਆਪ ਵੀ ਕਰਕੇ ਕੁਝ ਦੇਖ ਲਵੋ। ਬਾਬਾ ਸਾਹਿਬ ਬਾਰ-ਬਾਰ ਸਾਨੂੰ ਸਮਝਾਉਂਦੇ ਆ ਕਿ ਪਹਿਲਾਂ ਆਪ ਆਪਣੇ ਆਪ ਨੂੰ ਸੁਧਾਰੀਏ, ਆਪਣੇ ਆਪ ਨੂੰ ਇਹੋ ਜਿਹਾ ਬਣਾਈਏ ਜਿਵੇਂ ਇੱਕ ਕਮਲ ਦਾ ਫੁੱਲ ਹੈ। ਭਾਵ ਕਮਲ ਦਾ ਫੁੱਲ ਦਾ ਦੇਖੋ ਜਿਹੜਾ ਜਨਮ ਹੈ ਉਹ ਚਿੱਕੜ ਦੇ ਵਿੱਚ ਹੁੰਦਾ ਹੈ ਤੇ ਉਸ ਤੋਂ ਬਾਅਦ ਪਾਣੀ ਦੇ ਵਿੱਚ ਵੱਡਾ ਹੁੰਦਾ ਹੈ ਤੇ ਪਾਣੀ ਤੋਂ ਤਕਰੀਬਨ 1 ਫੁੱਟ ਉੱਚਾ ਹੋ ਕੇ ਉਹ ਫੁੱਲ ਖਿੜਦਾ ਹੈ। ਭਾਵ ਨਾ ਤਾਂ ਉਸ ਕਮਲ ਦੇ ਫੁੱਲ ਦੇ ਉੱਤੇ ਚਿੱਕੜ ਲੱਗਦਾ ਹੈ, ਨਾ ਪਾਣੀ ਲੱਗਦਾ ਹੈ, ਉਹ ਸਿੱਧਾ ਫੁੱਲ ਹੀ ਖਿੜ ਜਾਂਦਾ ਹੈ। ਇਸ ਕਰਕੇ ਆਪਣੇ ਆਪ ਨੂੰ ਇਸ ਸਮਾਜ ਦੇ ਚਿੱਕੜ ਚੋਂ ਉਭਾਰਦੇ ਹੋਏ, ਇਸ ਸਮਾਜ ਦੀ ਦੁਨੀਆ ਦੇ ਪਾਣੀ ਤੋਂ ਉਭਾਰਦੇ ਹੋਏ ਆਪਣੇ ਆਪ ਨੂੰ ਬਾਬਾ ਸਾਹਿਬ ਦੇ ਮਿਸ਼ਨ ਦੇ ਵਿੱਚ ਫੁੱਲ ਦੇ ਵਾਂਗ ਸਾਨੂੰ ਖਿੜਾਉਣਾ ਚਾਹੀਦਾ ਗਾ। ਤੋ ਅੱਜ ਦੇ ਇਸ ਪ੍ਰੋਗਰਾਮ ਦੇ ਚ ਆ ਕੇ ਬਹੁਤ ਵਧੀਆ ਲੱਗਿਆ, ਹਰਜਸ ਹੋਰ ਦੇ ਮਿਹਨਤ ਕੀਤੀ ਹੋਈ ਹੈ। ਤੋ ਨਾਲ ਦੀ ਨਾਲ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਕਿਉਂਕਿ ਬਾਬਾ ਸਾਹਿਬ ਪੜ੍ਹਾਈ ਦੀ ਗੱਲ ਕਰਦੇ ਨੇ, 32 ਡਿਗਰੀਆਂ ਦੇ ਮਾਲਕ ਨੇ, ਨਾਲ ਦੀ ਨਾਲ ਛੋਟੇ ਬੱਚਿਆਂ ਨੂੰ ਜਿਹੜੀਆਂ ਨੇ ਉਹ ਕਿਤਾਬਾਂ, ਕਾਪੀਆਂ ਜਿਹੜੀਆਂ ਨੇ ਮੁਹੱਈਆ ਕੀਤੀਆਂ ਗਈਆਂ, ਵੰਡੀਆਂ ਗਈਆਂ ਕਾਪੀਆਂ ਕਿਤਾਬਾਂ। ਸੋ ਇੱਥੋਂ ਦੀ ਟੀਮ ਦਾ ਪੂਰਾ ਪੂਰਾ ਧੰਨਵਾਦ ਕਰਦੇ ਹਾਂ ਜੀ ਕਿ ਜਿਨ੍ਹਾਂ ਨੇ ਪੂਰਾ ਹੀ ਪੂਰਾ ਸਾਰਾ ਇਸ ਦੇ ਨਾਲ ਦੀ ਨਾਲ ਇੱਥੋਂ ਪਤਾ ਜਦੋਂ ਸਾਡੇ ਇਸ ਪ੍ਰੋਗਰਾਮ ਦੇ ਪਹੁੰਚੇ ਜਿਹੜੇ ਆਮ ਆਪਾਂ ਕਹਿ ਲਈਏ ਕਿ ਸਮਾਜ ਦੇ ਮੁੱਦਿਆਂ ਤੇ ਗਾਉਣ ਵਾਲੇ ਭੋਲਾ ਸਿੰਘ ਸੰਗਰਾਮੀ, ਉਹਨਾਂ ਦੀ ਟੀਮ ਨੇ ਵੀ ਆਪਣਾ ਪੂਰਾ ਜਿਹੜਾ ਇਸ ਸਮਾਗਮ ਨੂੰ ਚਾਰ ਚੰਨ ਲਾਏ, ਭਾਵ ਬਾਬਾ ਸਾਹਿਬ ਨੂੰ ਸਮਰਪਿਤ ਇੱਕ ਕਵਿਤਾ ਵੀ ਪੜ੍ਹੀ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਸਾਰੀ ਟੀਮ ਗੁਰਤੇਜ ਹੋੜਾਂ ਦਾ ਧੰਨਵਾਦ ਕਰਦੇ ਹਾਂ ਜੀ। ਜੈ ਭੀਮ, ਜੈ ਭਾਰਤ।
ਬਾਏ। ਬੋਲਦਾ ਮਾੜਾ ਜਿਹਾ ਕਰ ਦੂੰ।
ਬਾਬਾ ਸਾਹਿਬ ਅਮਰ ਰਹੇ। ਅਮਰ ਰਹੇ, ਅਮਰ ਰਹੇ। ਡਾਕਟਰ ਸਾਹਿਬ ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਬਾਬਾ ਸਾਹਿਬ ਅਮਰ ਰਹੇ। ਡਾਕਟਰ ਬਾਬਾ ਸਾਹਿਬ ਅਮਰ ਰਹੇ।
ਸੋਚ ਤੇ। ਬਾਬਾ ਸਾਹਿਬ ਤੇਰੀ ਸੋਚ ਤੇ।